ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਸ਼ਰੇਆਮ ਕਰਦੇ ਸੀ ਚੋਰੀਆਂ, ਖੋਹ ਲੈਂਦੇ ਸੀ ਘਰਾਂ ਦੇ ਵਿੱਚੋਂ ਟੂਟੀਆਂ, ਖੇਤਾਂ ਦੇ ਵਿੱਚੋਂ ਖੋਹ ਲੈਂਦੇ ਸੀ ਮੋਟਰ, ਪਾਣੀ ਵਾਲੀਆਂ ਮੋਟਰਾਂ ਖੋਲ੍ਹ ਕੇ ਵੇਚ ਦਿੰਦੇ ਸੀ ਕੁਆੜੀਆਂ ਨੂੰ ਸਸਤੇ ਭਾਅ। ਲਸਾੜਾ ਪੁਲਿਸ ਨੇ ਕੀਤੇ ਚੋਰ ਗ੍ਰਿਫਤਾਰ, ਚੋਰਾਂ ਦਾ ਕੀਤਾ ਗਿਆ ਸਟਿੰਗ ਆਪਰੇਸ਼ਨ, ਚੋਰਾਂ ਤੋਂ ਕੀਤੀ ਗਈ ਸਖਤੀ ਨਾਲ ਪੁੱਛਗਿੱਛ, ਚੋਰਾਂ ਨੇ ਕੀਤੇ ਬਹੁਤ ਵੱਡੇ ਖੁਲਾਸੇ। ਅੱਪਰੇ ਦੇ ਕੁਆੜੀਏ ਦਾ ਨਾਮ ਆਇਆ ਸਾਹਮਣੇ, ਪਹੁੰਚ ਗਏ ਲਸਾੜਾ ਪੁਲਿਸ ਅੱਪਰੇ। ਅੱਪਰੇ ਕੁਆੜੀਏ ਦੀ ਦੁਕਾਨ ਤੋਂ ਕਾਫੀ ਸਮਾਨ ਹੋਇਆ ਬਰਾਮਦ। ਪੁਲਿਸ ਵੱਲੋਂ ਕੁਆੜੀਏ ਦੇ ਖਿਲਾਫ ਵੀ ਕੀਤੀ ਗਈ ਕਾਰਵਾਈ। ਮੌਕੇ ਤੇ ਚੋਰਾਂ ਨੂੰ ਨਾਲ ਲੈ ਕੇ ਅੱਪਰਾ ਵਿਖੇ ਕੁਆੜੀਏ ਦੀ ਦੁਕਾਨ ਤੇ ਪਹੁੰਚੀ ਲਸਾੜਾ ਪੁਲਿਸ। ਮੌਕੇ ਤੇ ਅੱਪਰਾ ਪੁਲਿਸ ਵੀ ਮੌਕੇ ਤੇ ਹੋਈ ਹਾਜ਼ਰ। ਕੀ ਹੈ ਕਹਾਣੀ? ਕਿਉਂ ਕੁਆੜੀਏ ਦਿੰਦੇ ਨੇ ਚੋਰਾਂ ਦਾ ਸਾਥ? ਕੀ ਹੋਣੀ ਚਾਹੀਦੀ ਹੈ ਕੁਆੜੀਆਂ ਦੇ ਖਿਲਾਫ ਵੀ ਕਾਰਵਾਈ? ਦੇਖਦੇ ਹਾਂ ਕੀ ਕਹਿਣਾ ਹੈ ਲਸਾੜਾ ਪੁਲਿਸ ਦਾ। ਕਿਉਂ ਚੋਰਾਂ ਨਾਲ ਰਲ ਕੇ ਕੁਆੜੀਏ ਖਰੀਦਦੇ ਸਨ ਸਸਤਾ ਸਮਾਨ? ਕੀ ਹੈ ਕਾਰਨ ਚੋਰਾਂ ਨੂੰ ਦੇ ਰਹੇ ਨੇ ਬੜਾਵਾ ਅੱਪਰੇ ਦੇ ਕੁਆੜੀਏ? ਅੱਪਰੇ ਦੇ ਕੁਆੜੀਆਂ ਦਾ ਪੂਰਾ ਪੂਰਾ ਚੋਰੀ ਦੇ ਵਿੱਚ ਹੱਥ। ਕਿਉਂ ਚੋਰਾਂ ਦਾ ਦੇ ਰਹੇ ਨੇ ਅੱਪਰੇ ਦੇ ਕੁਆੜੀਏ ਸਾਥ? ਲਸਾੜਾ ਪੁਲਿਸ ਵੱਲੋਂ ਬਹੁਤ ਵੱਡੀ ਕਾਰਵਾਈ, ਕੀਤਾ ਚੋਰਾਂ ਨੂੰ ਗ੍ਰਿਫਤਾਰ। ਲਸਾੜਾ ਪੁਲਿਸ ਵੱਲੋਂ ਅੱਪਰਾ ਜਾ ਕੇ ਕੁਆੜੀ ਦੀ ਦੁਕਾਨ ਤੇ ਮਾਰਿਆ ਗਿਆ ਛਾਪਾ, ਲਈ ਗਈ ਤਲਾਸ਼ੀ, ਇਸ ਦੇ ਨਾਲ ਹੀ ਕੀਤੀ ਗਈ ਪੁੱਛਗਿੱਛ। ਲਸਾੜਾ ਪੁਲਿਸ ਵੱਲੋਂ ਅੱਪਰੇ ਦੇ ਕੁਆੜੀਏ ਵੀ ਕੀਤੇ ਗਏ ਗ੍ਰਿਫਤਾਰ। ਬਹੁਤ ਵੱਡੀ ਕਾਰਵਾਈ, ਹੁਣ ਤੱਕ ਦੀ ਵੱਡੀ ਖਬਰ। ਲਸਾੜਾ ਪੁਲਿਸ ਵੱਲੋਂ ਕੁਆੜੀਆਂ ਦੇ ਖਿਲਾਫ ਕਾਰਵਾਈ, ਚੋਰਾਂ ਵੱਲੋਂ ਵੇਚਿਆ ਗਿਆ ਚੋਰੀ ਦਾ ਸਮਾਨ ਸਸਤੇ ਭਾਅ ਤੇ ਅੱਪਰੇ ਦੇ ਕੁਆੜੀਏ ਖਰੀਦਦੇ ਸੀ ਚੋਰੀ ਦਾ ਸਮਾਨ। ਲਸਾੜਾ ਪੁਲਿਸ ਨੇ ਕੀਤੀ ਬਹੁਤ ਵੱਡੀ ਕਾਰਵਾਈ। ਡਾਕਟਰ ਰਾਣਾ ਅੱਪਰਾ ਦੀ ਲਸਾੜਾ ਪੁਲਿਸ ਦੇ ਸਹਿਯੋਗ ਨਾਲ ਅੱਪਰਾ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਸਰ, ਕਿੱਥੋਂ ਤੁਸੀਂ ਸਮਾਨ ਚੋਰੀ ਕਰਦੇ ਸੀ?
ਨਹੀਂ ਸਰ, ਚੋਰੀ।
ਹੈਂ? ਕਿੱਥੇ ਵੇਚਦੇ ਸੀ ਤੁਸੀਂ ਸਮਾਨ ਲਿਆ ਕੇ? ਹੈਂ?
ਇੱਥੇ ਵੇਚਦੇ ਹਾਂ।
ਇੱਥੇ ਵੇਚਦੇ ਸੀ? ਕਾਦੇ ਵੇਚਦੇ ਸੀ? ਸਰ, ਕੀ ਮਾਮਲਾ ਜਿਹੜਾ ਅੱਜ ਆਪਾਂ ਅੱਪਰੇ ਆਏ?
ਇਹ ਪਿੰਡ ਲਸਾੜੇ ਦੇ ਵਿੱਚੋਂ ਪਿਛਲੇ ਦਿਨਾਂ ਤੋਂ ਨਾ ਕਾਫੀ ਟੂਟੀਆਂ, ਮੋਟਰਾਂ, ਸਬਮਰਸੀਬਲ ਮੋਟਰਾਂ, ਮੋਨੋ ਮੋਟਰਾਂ, ਇਦਾਂ ਕੋਈ ਚੋਰੀ ਹੋਣ ਦੀਆਂ ਕੰਪਲੇਂਟਾਂ ਆ ਰਹੀਆਂ ਸੀਗੀਆਂ।
ਉਹਦੇ ਸੰਬੰਧ ਵਿੱਚ ਅਸੀਂ ਬੰਦੇ ਜਿਹੜੇ ਉਹ ਰਾਉਂਡ ਅਪ ਕੀਤੇ ਸੀਗੇ। ਉਹਨਾਂ ਤੋਂ ਸਾਨੂੰ ਜਿਹੜਾ ਹੀ ਪਤਾ ਲੱਗਾ ਕਿ ਉਹਨਾਂ ਨੇ ਜਿਹੜੀਆਂ ਮੋਟਰਾਂ, ਟੂਟੀਆਂ ਵਗੈਰਾ ਇੱਥੇ ਵੇਚੀਆਂ ਸੀ। ਉਹਦੇ ਸੰਬੰਧ 'ਚ ਆਏ ਸੀ ਅਸੀਂ, ਉਹ ਅਸੀਂ ਚੈਕਿੰਗ ਕਰ ਰਹੇ ਹਾਂ।
ਇਹ ਸਰ ਅੱਪਰੇ ਆਏ ਸੀ?
ਹਾਂ, ਆਪਣੇ।
ਤੇ ਸਰ ਇਹਨਾਂ ਤੇ ਮੁਕੱਦਮਾ ਦਰਜ ਹੋ ਗਿਆ?
ਹਾਂਜੀ, ਮੁਕੱਦਮਾ ਦਰਜ ਹੈ।
ਸਮਾਨ ਬਰਾਮਦ ਹੋਇਆ ਸਰ?
ਹਾਂ, ਅਜੇ ਚੈਕਿੰਗ ਕਰ ਰਹੇ ਹਾਂ ਜੀ, ਅਜੇ ਆਏ ਹਾਂ, ਚੈਕਿੰਗ ਕਰ ਰਹੇ ਹਾਂ।
ਇਹਨਾਂ ਨੂੰ ਸਰ ਫਿਰ ਜਿਹੜੇ ਇੱਥੇ ਦੇ ਕਬਾੜੀਏ ਜਿਹੜੇ, ਉਹਨਾਂ ਨੂੰ ਤੁਸੀਂ ਨਾਲ ਲੈ ਕੇ ਜਾ ਰਹੇ ਹੋ?
ਹਾਂਜੀ, ਇਹਨਾਂ ਨੂੰ ਨਾਲ ਲੈ ਕੇ ਜਾਵਾਂਗੇ।
Okay, thank you.
Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।